Preview. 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 Preview.
Sukhwant Singh ਆ ਮੇਰਾ ਨਾਮ।
22 ਤਰੀਕ ਨੂੰ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ ਹੈ, ਸੋ ਉਸ ਨੂੰ ਲੈ ਕੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਝੰਡੇ ਲਗਾਏ ਜਾ ਰਹੇ ਨੇ, ਦੀਪਮਾਲਾ ਵੀ ਹੋਏਗੀ, ਦੀਏ ਵੀ ਜਗਾਏ ਜਾਣਗੇ, ਸੋ ਉਸ ਨੂੰ ਲੈ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਬੜੇ ਅਰਸੇ ਤੋਂ ਇਹ ਜਦੋਂ ਦੇ ਚੱਲ ਰਹੀ ਸੀ ਸੁਪਰੀਮ ਕੋਰਟ, ਜਦੋਂ ਹਾਈ ਕੋਰਟ, ਸਾਰੇ ਮੈਟਰ ਚੱਲ ਰਹੀ, ਉਹਨਾਂ ਨੇ ਮੈਟਰ ਜਿੱਤਿਆ ਔਰ ਜੋ ਬੜੇ ਚਿਰ ਤੋਂ ਪ੍ਰਯਾਸ ਸੀਗੇ ਉਹ ਪਰਸੋਂ ਪੂਰੇ ਹੋਣ ਜਾ ਰਹੇ। ਔਰ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਆ ਉਹ ਪਰਸੋਂ ਬੜੇ ਸ਼ਾਨ ਸ਼ੌਕ ਨਾਲ ਹੋਣ ਜਾ ਰਿਹਾ।
ਤੁਸੀਂ ਵੀ ਸਮਾਜ ਸੇਵਕ ਹੋ, ਸਮਾਜ ਸੇਵਕ ਹੋਣ ਦੇ ਨਾਤੇ ਸਾਂਝੀ ਵਾਰਤਾ ਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਂਝੀ ਵਾਰਤਾ ਦਾ ਇਹੀ ਮੈਸੇਜ ਹੈ ਕਿ ਜਿਸ ਤਰ੍ਹਾਂ ਸਾਡੇ ਗੁਰੂਆਂ ਨੇ, ਜਿਸ ਤਰ੍ਹਾਂ ਪਿੱਛੇ ਆ ਗੁਰੂ ਗੋਬਿੰਦ ਸਿੰਘ ਦਾ 2-3 ਦਿਨ ਪਹਿਲਾਂ ਗੁਰਪੁਰਬ ਲੰਘ ਗਿਆ, ਸਾਰਿਆਂ ਨੇ ਰਲ ਕੇ ਮਨਾਇਆ, ਹਿੰਦੂ ਧਰਮ ਸਾਰੇ, ਮਤਲਬ ਜਿਸ ਤਰ੍ਹਾਂ ਧਰਮ ਸਾਨੂੰ ਇੱਕ ਮੈਸੇਜ ਇਹਦਾ ਗ੍ਰੰਥ ਇੱਕ ਹੀ ਆ, ਗੁਰੂ ਇੱਕ ਹੀ ਆ, ਸਾਨੂੰ ਸਾਂਝੀ ਵਾਲਤਾ ਦਾ ਇੱਕ ਮੈਸੇਜ ਦੇਣਾ ਚਾਹੀਦਾ, ਇਕੱਠੇ ਰਲ ਕੇ ਤਿਉਹਾਰ ਮਨਾਉਣੇ ਚਾਹੀਦੇ। ਔਰ ਜਿਸ ਤਰ੍ਹਾਂ ਗੁਰੂਆਂ ਦਾ ਫਲਸਫਾ ਸਾਡੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਭ ਭਾਈ ਭਾਈ, ਉਹਦਾ ਇੱਕ ਮੈਸੇਜ ਆ। ਜਿਸ ਤਰ੍ਹਾਂ ਹੁਣ ਮੈਂ ਦੇਖ ਰਿਹਾ ਸੀ ਨਿਊਜ਼ 'ਤੇ ਇੱਕ ਧਾਰਮਿਕ ਡੈਲੀਗੇਟ ਆ ਨਾਮਧਾਰੀਆਂ ਦਾ, ਉਹ ਵੀ ਉੱਥੇ ਅਯੋਧਿਆ ਪਹੁੰਚਿਆ, ਮਤਲਬ ਸਾਰੇ ਪਹੁੰਚ ਰਹੇ। ਇਹਨੂੰ ਮਤਲਬ ਆਪਾਂ ਕਹਿ ਦਈਏ ਕਿ ਇੱਕ ਗੁਰੂਆਂ ਦੀ ਜਿਸ ਤਰ੍ਹਾਂ ਲਾ ਲਓ ਕਿ ਆਪਣੇ ਗੁਰੂਆਂ ਦਾ ਹੀ ਜਿਸ ਤਰ੍ਹਾਂ ਮਨਾਉਂਦੇ ਹਾਂ, ਬਾਬਾ ਦੀਪ ਸਿੰਘ ਦਾ ਗੁਰਪੁਰਬ ਮਨਾਉਂਦੇ ਹਾਂ, ਗੁਰੂ ਗੋਬਿੰਦ ਸਿੰਘ ਦਾ, ਗੁਰੂ ਨਾਨਕ, ਇਸ ਤਰ੍ਹਾਂ ਹੀ ਹਿੰਦੂਆਂ ਦਾ ਵੀ ਇੱਕ ਬਹੁਤ ਗੁਰਪੁਰਬ ਦੇ ਹਿਸਾਬ ਨਾਲ ਹੀ ਮਨਾਇਆ ਜਾ ਰਿਹਾ ਔਰ ਉਹ ਬਹੁਤ ਉਤਸ਼ਾਹ ਵਾ ਉਹਨਾਂ 'ਚ ਜਿਹੜਾ ਉਹ ਸਾਰੇ ਦੇਖ ਰਹੇ। ਉਹ 'ਚ ਸਾਰੇ ਰਲ ਕੇ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਸੈਲੀਬ੍ਰੇਟ ਨੂੰ ਅਸੀਂ ਮਨਾ ਰਹੇ ਹਾਂ।
22 ਤਰੀਕ ਨੂੰ ਜਿਹੜਾ ਉਦਘਾਟਨ ਹੋਣ ਜਾ ਰਿਹਾ, ਉਹਦੇ 'ਚ ਰਾਜਨੀਤਿਕ ਵੀ ਕੀਤੀ ਜਾ ਰਹੀ ਹੈ ਜੀ।
ਦੇਖੋ, ਰਾਜਨੀਤਿਕ ਮੈਂ ਨਹੀਂ ਸਮਝਦਾ ਇਹ 'ਚ ਹੋਣੀ ਚਾਹੀਦੀ ਹੈ, ਤੇ ਇੱਕ ਚਲੋ ਉਹ ਵੀ ਗੁਰੂ ਹੀ ਆ, ਰਾਮ ਲਾ ਲਓ ਜਾਂ ਕੋਈ ਵੀ ਲਾ ਲਓ, ਜਿਸ ਤਰ੍ਹਾਂ ਅਸੀਂ ਕਹਿੰਦੇ ਕਿ ਹੈ ਤਾਂ ਇੱਕ ਧਾਰਮਿਕ ਸਮਾਗਮ ਨਾ, ਉਹ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਰਾਜਨੀਤੀ ਕਰਨ ਲਈ ਸਾਡੇ ਕੋਲ ਹੋਰ ਬਹੁਤ ਕੁਛ ਆ, ਉਹ 'ਤੇ ਕਰਨਾ ਚਾਹੀਦਾ ਸਾਨੂੰ।
ਲੱਗਦਾ ਹਰ ਇੱਕ ਧਰਮ ਦੇ ਲੋਕ ਨੂੰ ਉੱਥੇ ਜਾ ਕੇ ਉਹ ਦਿਨ ਮਨਾਉਣਾ ਚਾਹੀਦਾ ਹੈ।
ਮੇਰੇ ਹਿਸਾਬ ਨਾਲ ਤਾਂ ਦੇਖੋ ਸਾਰਿਆਂ ਨੂੰ ਨਹੀਂ ਜਿਹੜਾ ਜਾ ਸਕਦਾ, ਉਹ ਆਪਣੇ ਇੱਥੇ ਵੀ ਅੰਮ੍ਰਿਤਸਰ 'ਚ ਵੀ ਤੁਸੀਂ ਆਹ ਇਲਾਕੇ ਦੇਖ ਰਹੇ ਹੋ, ਜਿੱਥੇ ਜਿੱਥੇ ਬਹੁਤ ਸਜਾਵਟ, ਬਹੁਤ ਡੈਕੋਰੇਸ਼ਨ ਹੋ ਰਹੀ ਹੈ, ਬਹੁਤ ਵਧੀਆ ਵਾ। ਸਾਨੂੰ ਰਲ ਕੇ ਇੱਕ ਮੈਸੇਜ ਦੇਣਾ ਚਾਹੀਦਾ, ਇਕੱਠੀ ਸਾਂਝੀ ਵਾਲਤਾ ਦਾ ਇੱਕ ਮੈਸੇਜ ਦੇਣਾ ਚਾਹੀਦਾ, ਜੋ ਗੁਰੂਆਂ ਦੇ ਫਲਸਫੇ 'ਤੇ ਸਾਨੂੰ ਚੱਲਣਾ ਚਾਹੀਦਾ।
ਠੀਕ।